ਕ੍ਰਾਂਤੀਕਾਰੀ ਮਨੁੱਖਾਂ ਨੇ ਦੇਸ਼ ਨੂੰ ਆਜ਼ਾਦ ਕਰਵਾ ਲਿਆ। ਦੇਸ਼ ਨੂੰ ਆਜ਼ਾਦ ਕਰਵਾਉਣ ਤੋਂ ਬਾਅਦ ਉਹਨਾਂ ਨੇ ਆਪਣੇ ਕੈਦੀਆਂ ਦੀ ਸਾਰ ਲਈ ਵੀ ਸਭ ਤੋਂ ਪਹਿਲਾਂ ਉਹਨਾਂ ਬੰਦਿਆਂ ਨੂੰ ਛੁਡਾਇਆ ਜਾਵੇ ਜਿਹੜੇ ਪਤਾ ਨਹੀਂ ਕਿੰਨੇ ਕਿੰਨੇ ਕੁ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਉਹ ਕੈਦੀ ਜਿਨ੍ਹਾਂ ਦੀ ਉਮਰ 80 ਸਾਲ ਹੋ ਗਈ ਤੇ 60 ਸਾਲ ਤੋਂ ਜੇਲ੍ਹ ਵਿੱਚ ਬੰਦ ਨੇ। 20 ਸਾਲ ਦੀ ਉਮਰ ਦੇ ਵਿੱਚ ਉਹਨੂੰ ਕੈਦ ਵਿੱਚ ਪਾਇਆ ਸੀ ਤੇ 80 ਸਾਲ ਤੱਕ ਉਹ ਕੈਦ ਵਿੱਚ ਹੈਗਾ। ਕਾਲ ਕੋਠੜੀਆਂ ਦੇ ਵਿੱਚ, ਗਹਿਰੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਜੇਲ੍ਹ ਦੇ ਦਰਵਾਜ਼ੇ ਨਹੀਂ ਖੋਲ੍ਹੇ, ਉਹਨਾਂ ਨੇ ਜੇਲ੍ਹ ਦੀਆਂ ਕੰਧਾਂ ਹੀ ਢਾਹ ਦਿੱਤੀਆਂ। ਉਹ ਕਹਿੰਦੇ ਕੰਧਾਂ ਢਾਹ ਦਿਓ ਜੇਲ੍ਹ ਦੀਆਂ, ਕੱਢੋ ਇਹਨਾਂ ਨੂੰ ਬਾਹਰ, ਸੂਰਜ ਦੀ ਰੋਸ਼ਨੀ ਤਾਂ ਦੇਖਣ ਨਾ ਘੱਟੋ ਘੱਟ। ਜਦੋਂ ਉਹ ਬੰਦੇ ਬਾਹਰ ਕੱਢੇ ਗਏ, ਬਾਹਰ ਆਏ, ਤਾਂ ਉਹ ਬੰਦੇ ਇੱਕ ਦਿਨ ਦੇ ਵਿੱਚ ਪਰੇਸ਼ਾਨ ਹੋ ਗਏ। ਉਹ ਕਹਿੰਦੇ ਵੀ ਸਾਨੂੰ ਕਿਰਪਾ ਕਰਕੇ ਉੱਥੇ ਹੀ ਛੱਡਿਓ। ਸਾਡੇ ਤੋਂ ਕਹਿਣ ਲੱਗੇ ਹੱਥ ਹੀ ਨਹੀਂ ਕੰਮ ਕਰ ਰਹੇ, ਹੱਥਾਂ ਦੇ ਵਿੱਚ 80, 60-60 ਸਾਲਾਂ ਤੋਂ, 50-50 ਸਾਲਾਂ ਤੋਂ ਜਿਨ੍ਹਾਂ ਦੇ ਬੇੜੀਆਂ ਸਨ ਪੈਰਾਂ ਦੇ ਵਿੱਚ, ਹੱਥਾਂ ਵਿੱਚ ਹੱਥ ਕੜੀਆਂ ਸਨ, ਉਹ ਕਹਿਣ ਲੱਗੇ ਰੋਟੀ ਨਹੀਂ ਖਾਧੀ ਜਾ ਰਹੀ ਸਾਡੇ ਤੋਂ, ਬੁਰਕੀ ਤੋੜਦੇ ਆ ਠੀਕ ਮੂੰਹ ਤੱਕ ਨਹੀਂ ਪਹੁੰਚ ਰਹੀ। ਕਿਉਂ? ਕਹਿਣ ਲੱਗੇ ਹੱਥ ਵਿੱਚ ਹੱਥਕੜੀ ਨਹੀਂ ਹੈ, ਹੱਥਕੜੀ ਤੋਂ ਬਿਨਾਂ ਹੱਥ ਹੀ ਨਹੀਂ ਠੀਕ ਕੰਮ ਕਰ ਰਿਹਾ, ਅਸੀਂ ਤੁਰ ਨਹੀਂ ਸਕਦੇ। ਕਹਿਣ ਲੱਗੇ ਵੀ ਕਿਉਂ? ਕਹਿੰਦੇ ਪੈਰ ਦੇ ਵਿੱਚ ਬੇੜੀ ਨਹੀਂ, ਬੇੜੀ ਤੋਂ ਬਿਨਾਂ ਤੁਰੇ ਨਹੀਂ ਜਾਂਦਾ ਸਾਡੇ ਤੋਂ। ਬੰਦੇ ਦੀ ਹਾਲਤ ਇਹ ਹੈ, ਇਹਨੂੰ ਕਹਿੰਦੇ ਨੇ ਅਗਿਆਨ ਮਾਇਆ। ਆਜ਼ਾਦੀ ਨੂੰ ਗੁਲਾਮੀ ਸੋ ਕਹਿਣ ਲੱਗੇ।